ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਬਾਦਲ ਨੇ ਕੱਲ ਇੱਕ ਬਹੁਤ ਮੰਦ ਭਾਗੀ ਇੱਕ ਫਿਊਡਲ ਮਾਈਂਡਸੈਟ ਵਾਲੀ ਭਾਸ਼ਾ ਦੀ ਵਰਤੋਂ ਕੀਤੀ ਝਾੜੂ ਵਾਲਿਆਂ ਨੇ ਝੂਠ ਬੋਲ ਕੇ ਪੰਜਾਬੀਆਂ ਨਾਲ ਧੋਖਾ ਕਰਕੇ ਸਰਕਾਰ ਬਣਾਲੀ ਜਿਹੜਾ ਸਭ ਤੋਂ ਨਿਕੰਮਾ ਬੰਦਾ ਹਲਕੇ ਸੀ ਉਹਨੂੰ ਐਮਐਲਏ ਬਣਾਤਾ ਹੁਣ ਜਿੰਨੇ ਐਮਐਲਏ ਸਾਰੇ ਮਲੰਗ ਸਾਰਿਆਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿਆ ਖੀਰਲੀ bari ਹੈ ਜਿੰਨਾ ਦੋਨੋਂ ਹੱਥਾਂ ਨਾਲ ਲੁੱਟ ਲੀਏ ਉਹ ਲੁੱਟਣ ਤੇ ਲੱਗੇ ਆਮ ਆਦਮੀ ਪਾਰਟੀ ਨੇ ਐਮ ਐਲ اے ਨਹੀਂ ਭੇਜੇ ਪੰਜਾਬ ਦੇ ਕਰੋੜਾਂ ਕਰੋੜਾਂ ਵੋਟਰਾਂ ਨੇ 95 ਐਮ ਐਲ اے ਚੁਣ ਕੇ ਭੇਜਿਆ ਅੱਛਾ ਇਹੀ ਕਰੋੜ 3 ਕਰੋੜ ਤੋਂ ਵੱਧ ਲੋਕ ਅਗਰ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਭਣਵੀਆਂ ਨੂੰ ਇਹਨਾਂ ਦੇ ਜੀਜਿਆਂ ਨੂੰ ਇਹਨਾਂ ਦੇ ਘਰਵਾਲਿਆਂ ਨੂੰ ਚੁਣ ਲੈਣ ਤੇ ਫਿਰ ਠੀਕ ਹੈ ਤੇ ਜੇ ਆਮ ਸਧਾਰਨ ਪਰਿਵਾਰਾਂ ਦੇ ਲੋਕਾਂ ਨੂੰ ਜਿਹੜੇ ਕੀ ਪੰਜਾਬ ਦੀ ਬਿਹਤਰੀ ਵਾਸਤੇ ਰਾਜਨੀਤੀ ਫੀਲਡ 'ਚ ਆਏ ਆ ਉਹਨਾਂ ਨੂੰ ਅਹੇਰੀਏ ਤੇ ਮਲੰਗ ਹੈ ਚੁਣ ਕੇ ਭੇਜ ਲੈ ਮਲੰਗ ਦਾ ਮਤਲਬ ਤੇ ਇੱਕ ਇਹ ਹੁੰਦਾ ਹੈ ਕਿ ਬੇਪਰਵਾਹ ਕੋਈ ਲਾਲਚ ਨਹੀਂ ਜਿੰਨੂੰ ਤੇ ਇਹ ਲਾਲਚ ਤੇ ਸਾਡੂ ਹੈ ਵੀ ਨਹੀਂ ਨਾ ਸਾਡੇ ਐਮਐਲਏ ਨੂੰ ਨਾ ਸਾਡੇ ਆਣਯੋਗ ਮੁੱਖ ਮੰਤਰੀ ਨੂੰ ਅਸੀਂ ਤੇ ਸੇਵਾ ਭਾਵਨਾ ਨਾਲ ਪੰਜਾਬ ਦੀ ਬਿਹਤਰੀ ਲਈ ਇਹਨਾਂ ਲੁਟੇਰਿਆਂ ਤੋਂ ਪੰਜਾਬ ਬਚਾਉਣ ਲਈ ਪ੍ਰਾਇਮਿਤੀ ਕਰ ਰਹੇ ਇਹਨਾਂ ਲੁਟੇਰਿਆਂ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਰਾਤ ਚ ਕੈਬਿਨੇਟ ਮੀਟਿੰਗਾਂ ਚ ਮਤੇ ਪਾ ਕੇ ਜਿਹੜੀਆਂ ਜ਼ਮੀਨਾਂ ਸੀ ਫੋਰੈਸਟ ਦੀ ਆਪਣੇ ਹੋਟਲਾਂ ਲਈ ਕਰ ਲੈ ਲਈਆਂ ਗਈਆਂ ਜਿਹੜੇ ਟਰਾਂਸਪੋਰਟ ਡਿਪਾਰਟਮੈਂਟ ਦੀਆਂ ਗਾਈਡਲਾਈਨਾਂ ਵਾਇਲੇਸ਼ਨ ਕਰਕੇ ਆਪਣੀਆਂ ਲਗਜ਼ਰੀ ਬੱਸਾਂ ਪਾ ਲਈਆਂ ਇਹ ਲੋਕ ਇਹ ਇਹ ਸੱਤਾ ਦੇ ਲਾਲਚੀ ਲੋਕ ਹੈ ਤੋਂ ਸੁਖਵੀਰ ਬਾਦਲ ਨੂੰ ਜਿਹੜੇ ਪਰਿਵਾਰ ਬਚਾਓ ਯਾਤਰਾ 'ਚ ਮਸਕੂਲੋ ਮੈਂ ਕਹਿਣਾ ਚਾਹੁੰਦਾ ਔਰ ਪੰਜਾਬ ਦੇ ਲੋਕੋ ਇਹਨਾਂ ਨੂੰ ਜਵਾਬ ਵੈਸੇ ਤੁਸੀਂ ਦੇ ਰਹੇ ਹੋ ਪਤਾ ਲੱਗ ਰਿਹਾ ਕੋਈ ਨਹੀਂ ਇਹਨਾਂ ਦੀ ਯਾਤਰਾ ਜੁਤਰਾਚ ਆ ਰਿਹਾ ਇਹਨਾਂ ਦੀ ਅਸਲੀ ਮਾਨਸਿਕਤਾ ਜਿਹੜੀ ਇਹਨਾਂ ਦੀ ਜਿਹੜੀ ਆਮ ਲੋਕਾਂ ਦੇ ਪ੍ਰਤੀ ਨਫ਼ਰਤ ਗਰੀਬਾਂ ਦੇ ਪ੍ਰਤੀ ਨਫ਼ਰਤ ਜਿਹੜੇ ਸਧਾਰਨ ਪੰਜਾਬੀਆਂ ਦੇ ਪ੍ਰਤੀ ਇਹਨਾਂ ਦੇ ਮਨਾਂ 'ਚ ਜਿਹੜੀ ਨਫ਼ਰਤ ਹੈ ਵਾਰ-ਵਾਰ ਉਹਨੂੰ ਪ੍ਰਗਟ ਕਰਦੇ ਆ ਵੇਖਿਆ ਉਸ ਦਿਨ ਬਾਦਲ ਸਾਹਿਬ ਦੀ ਬਰਸੀ ਤੇ ਕਿਤਰਾ ਇਤਰਾ ਸੁਨੀਲ ਜਾਖੜ ਕਿਸ ਤਰੀਕੇ ਨਾਲ ਬਾਦਲ ਸਾਹਿਬ ਦਾ ਗੁਣਗਾਨ ਕਰ ਰਿਹਾ ਸੀ ਤੇ 3 ਸਾਲ ਪਹਿਲਾਂ ਦੀ ਵੀਡੀਓ ਮੈਂ ਦਿਖਾ ਦੂਆ ਇਹੀ ਸੁਖਵੀਰ ਬਾਦਲ ਨੂੰ ਗਾਲਾਂ ਕੱਢ ਰਹੀ ਹੁਣ ਸੱਤਾ ਤੋਂ ਬਾਹਰ ਹੋ ਗਿਆ ਤੇ ਆਜੋ ਇਕੱਠੇ ਹੋ ਜੀਏ ਇਹ ਫਿਊਡਲ ਮਾਈਂਡਸੈਟ ਲੋਕ ਜਿਨ੍ਹਾਂ ਨੇ ਸਿਰਫ ਇਸਰ ਆਪਣੇ ਇੰਟਰਸਟ ਪ੍ਰੋਟੈਕਟ ਕੀਤੇ ਆ ਪ੍ਰੈਸ ਕਾਨਫਰੰਸ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ ਔਰ ਤੁਹਾਡਾ ਧੰਨਵਾਦ ਵੀ ਹੈ ਕਿ ਤੁਸੀਂ ਹਮੇਸ਼ਾ ਸਾਡੇ ਸੱਦੇ ਤੇ ਨਿੱਕੇ ਸੱਦੇ ਤੇ ਹਾਜ਼ਰ ਹੋ ਜਾਨੇ ਹਾਂ ਦੋਸਤੋ ਅੱਜ ਇੱਕ ਰਾਜਨੀਤਿਕ ਤੌਰ ਤੇ ਅਹਿਮ ਮੁੱਦੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਹਾਂ ਪਰਿਵਾਰ ਬਚਾਓ ਯਾਤਰਾ ਦੇ ਦੌਰਾਨ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਬਾਦਲ ਨੇ ਕੱਲ ਇੱਕ ਬਹੁਤ ਮੰਦ ਭਾਗੀ ਇੱਕ ਫਿਊਡਲ ਮਾਈਂਡਸੈਟ ਵਾਲੀ ਭਾਸ਼ਾ ਦੀ ਵਰਤੋਂ ਕੀਤੀ ਸਾਮੰਤ ਸ਼ਾਹੀ ਜ਼ਗੀਰਦਾਰੀ ਜਿਹੜੀ ਇਹਨਾਂ ਦੀ ਮਾਨਸਿਕਤਾ ਨਾ ਬੇਸ਼ੱਕ ਇਹ ਲੋਕ 10-10 ਸਾਲ ਤੋਂ ਸੱਤਾ ਤੋਂ ਬਾਹਰ ਹੈ ਲੇਕਿਨ ਜਿਹੜਾ ਇਹਨਾਂ ਦੇ ਖੂਨ ਚ ਜ਼ਗੀਰਦਾਰੀ ਸਿਸਟਮ ਵਸਿਆ ਹੋਇਆ ਫਿਊਡਲ ਮਾਈਂਡਸੈਟ ਜਿਹੜਾ ਪਰਿਵਾਰ ਬਚਾਓ ਯਾਤਰਾ ਦੇ ਦੌਰਾਨ ਸੁਖਵੀਰ ਬਾਦਲ ਦਾ ਪਬਲਿਕਲੀ ਇਹ ਬਿਆਨ ਦੇਣਾ ਕਿ ਆਮ ਆਦਮੀ ਪਾਰਟੀ ਨੇ 92 ਮਲੰਗ ਤਰ੍ਹਾਂ ਦੇ ਲੋਕ ਐਮਐਲਏ ਬਣਾ ਕੇ ਭੇਜਤੇ ਸਭ ਤੋਂ ਪਹਿਲੀ ਗੱਲ ਦਾ ਇਤਰਾਜ਼ ਮੈਨੂੰ ਇਸ ਗੱਲ ਦਾ ਹੈ ਕਿ ਆਮ ਆਦੀ ਪਾਰਟੀ ਨੇ ਐਮਐਲਏ ਨਹੀਂ ਭੇਜੇ ਪੰਜਾਬ ਦੇ ਕਰੋੜਾਂ ਕਰੋੜਾਂ ਵੋਟਰਾਂ ਨੇ 92 ਐਮਐਲਏ ਚੁਣ ਕੇ ਭੇਜਿਆ ਇਹ ਡੈਮੋਕ੍ਰੈਟਿਕ ਤਰੀਕੇ ਨਾਲ ਸਭ ਤੋਂ ਪਹਿਲਾਂ ਤੇ ਫਿਊਡਲ ਮਾਈਂਡਸੈਟ ਵਾਲੇ ਸੁਖਵੀਰ ਬਾਦਲ ਇਸ ਗੱਲ ਨੂੰ ਦਰੁਸਤ ਕਰਨ ਜਾਂ ਫਿਰ ਇਹ ਵੀ ਮੰਨਣ ਕਿ ਪੰਜਾਬ ਦੇ ਲੋਕ ਉਹਨਾਂ ਦੀ ਸੂਝ ਸਹੀ ਨਹੀਂ ਹੈ ਉਹਨਾਂ ਦੀ ਸਮਝ ਸਹੀ ਨਹੀਂ ਉਹਨਾਂ ਦੀ ਪਛਾਣ ਸਹੀ ਨਹੀਂ ਹੈ ਯਾਨੀ ਕਿ ਪੰਜਾਬ ਦੇ ਕਰੋੜਾਂ ਲੋਕਾਂ ਤੇ ਤੁਸੀਂ ਸ਼ੱਕ ਕਰ ਰਹੇ ਹੋ ਉਹਨਾਂ ਦੀ ਸਮਝ ਤੇ ਉਹਨਾਂ ਦੀ ਵੋਟ ਕਰਨ ਦੀ ਜਿਹੜੀ ਕਪੈਸਿਟੀ ਤੇ ਔਰ ਫਿਰ ਇਹ ਕਹਿਣਾ ਕਿ ਇਹ ਮਲੰਗ 92 ਐਮਐਲਏ ਚੁਣ ਕੇ ਭੇਜਤੇ ਆ ਦੋਸਤੋ ਤੁਸੀਂ ਦੇਖਿਆ ਹੋਣਾ ਇਹ ਇਹ ਬੈਕ ਤੋਂ ਬੈਕ ਜਿਹੜੇ ਫਿਊਡਲ ਮਾਈਂਡਸੈਟ ਲੋਕ ਹੈ ਇਹਨਾਂ ਦੀ ਜਿਹੜੀ ਸ਼ਬਦਾਵਲੀ ਇਹਨਾਂ ਦੀ ਅੰਤਰਾਤਮਾ ਦੀ ਜਿਹੜੀ ਆਵਾਜ਼ ਹੈ ਉਹ ਸਾਹਮਣੇ ਆ ਰਹੀ ਹੈ ਪਿਛਲੇ ਦਿਨਾਂ ਚ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ ਉਹਨਾਂ ਨੇ ਜਲੰਧਰ ਚ ਕਹਿਤਾ ਸੀ ਕਿਤਰਾ ਕਿਤਰਾ ਦੀਆਂ ਆਈਟਮਾਂ ਆ ਗਈਆਂ ਕੋਈ ਫੋਨ ਸਹੀ ਕਰਨ ਵਾਲਾ ਆ ਗਿਆ ਕੋਈ ਸਾਈਕਲ ਚਲੋਣ ਵਾਲਾ ਆ ਗਿਆ ਔਰ ਸ਼ਖਵੀਰ ਬਾਦਲਵਾਰ ਵਾਰੇ ਇਸ ਜੇ ਮਾਈਂਡਸੈਟ ਨੂੰ ਦੁਹਰਾਉਂਦਾ ਇਹ ਪਹਿਲੀ ਵਾਰ ਨਹੀਂ ਹੋਇਆ ਕਾਰਨ ਹੈ ਉਹਦਾ ਉਹ ਤਾਂ ਕਾਰਨ ਹੈ ਉਹਨਾਂ ਉਹਦਾ ਕਾਰਨ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹ ਲੋਕ ਜਿਹੜੇ ਆ ਇਹਨਾਂ ਦੀ ਜਿਹੜੀ ਪੂਰੀ ਭਾਵਨਾ ਫਿਊਡਲ ਮਾਈਂਡਸੈਟ ਹੈ ਇਹ ਆਮ ਲੋਕਾਂ ਨੂੰ ਹਮੇਸ਼ਾ ਹੀ ਪਰਜਾ ਤਰੀ ਪਰਜਾ ਦੀ ਤਰ੍ਹਾਂ ਟੀਲ ਕਰਦੇ ਆ ਇਹ ਆਮ ਸੁਧਾਰਨ ਪੰਜਾਬੀਆਂ ਨੂੰ ਆਪਣਾ ਨੌਕਰ ਸਮਝਦੇ ਆ ਔਰ ਇਹ ਜਨਮ ਸਤ ਅਧਿਕਾਰ ਸਮਝਦੇ ਆ ਕਿ ਸੱਤਾ ਤੇ ਅਸੀਂ ਹੀ ਰਹਿਣਾ ਚਾਹੁੰਨੇ ਚਾਹੇ ਇਹਨਾਂ ਦੇ ਦਾਦੇ ਪਰਦਾਦੇ ਪਿਓ ਚਾਚੇ ਅੱਛਾ ਇਹ ਹੀ ਕਰੋੜ 3 ਕਰੋੜ ਤੋਂ ਵੱਧ ਲੋਕ ਅਗਰ ਇਹਨਾਂ ਦੇ ਇਹਨਾਂ ਨੂੰ ਇਹਨਾਂ ਦੇ ਭਣਵੀਆਂ ਨੂੰ ਇਹਨਾਂ ਦੇ ਜੀਜਿਆਂ ਨੂੰ ਇਹਨਾਂ ਦੇ ਘਰਵਾਲੀਆਂ ਨੂੰ ਚੁਣ ਲੈਣ ਤੇ ਫਿਰ ਠੀਕ ਹੈ ਤੇ ਜੇ ਆਮ ਸਧਾਰਨ ਪਰਿਵਾਰਾਂ ਦੇ ਲੋਕਾਂ ਨੂੰ ਜਿਹੜੇ ਕੀ ਪੰਜਾਬ ਦੀ ਬਿਹਤਰੀ ਵਾਸਤੇ ਰਾਜਨੀਤੀ ਫੀਲਡ ਚ ਆਏ ਆ ਉਹਨਾਂ ਨੂੰ ਅਹੇਰੀਏ ਤੇ ਮਲੰਗ ਹੈ ਚੁਣ ਕੇ ਭੇਜ ਲੈ ਦੂਜੀ ਗੱਲ ਪੰਚਕ ਪਾਰਟੀ ਹੋਣ ਦਾ ਝੂਠਾ ਦਾਵਾ ਕਰਨ ਵਾਲੇ ਪਰਿਵਾਰ ਬਚਾਓ ਯਾਤਰਾ ਦੀ ਅਗਵਾਈ ਕਰ ਰਹੇ ਸੁਖਵੀਰ ਬਾਦਲ ਨੂੰ ਇਹ ਵੀ ਨਹੀਂ ਪਤਾ ਕਿ ਮਲੰਗ ਦਾ ਮਤਲਬ ਕੀ ਹੈ ਕਾਨ ਸਿੰਘ ਨਾਬਾ ਸਾਹਿਬ ਦਾ ਕਾਨ ਸਿੰਘ ਇਹਨਾਂ ਨੇ ਵੈਸੇ ਸੁਣਿਆ ਵੀ ਨਹੀਂ ਹੋਣਾ ਕਾਂ ਸਿੰਘ ਨਾਬੇ ਬਾਰੇ ਵੀ ਇਹਨਾਂ ਨੂੰ ਪਤਾ ਹੋਣਾ ਪੈਸੇ ਇਹ ਝੂਠੇ ਨਕਲੀ ਪੰਥਕ ਹੈ ਕੋਈ ਇਸ ਕਿਤਾਬ ਕੋਈ ਪੜ੍ਹੀ ਹੋਵੇ ਸ਼ਬਦ ਕੋਸ਼ ਪੜ੍ਹ ਲੈਣ ਕਾਂ ਸਿੰਘ ਨਾਬਾ ਜੀ ਦਾ ਮਲੰਗ ਦਾ ਮਤਲਬ ਤੇ ਇੱਕ ਇਹ ਹੁੰਦਾ ਹੈ ਕਿ ਬੇਪਰਵਾ ਕੋਈ ਨਾਲਜ ਨਹੀਂ ਜਿੰਨੂੰ ਤੇ ਇਹ ਲਾਲਤ ਤੇ ਸਾਡੂ ਹੈ ਵੀ ਨਹੀਂ ਨਾ ਸਾਡੇ ਐਮਐਲਏ ਨੂੰ ਨਾ ਸਾਡੇ ਆਣਯੋਗ ਮੁੱਖ ਮੰਤਰੀ ਨੂੰ ਅਸੀਂ ਤੇ ਸੇਵਾ ਭਾਵਨਾ ਨਾਲ ਪੰਜਾਬ ਦੀ ਬਿਹਤਰੀ ਲਈ ਇਹਨਾਂ ਲੁਟੇਰਿਆਂ ਤੋਂ ਪੰਜਾਬ ਬਚਾਉਣ ਲਈ ਰਾਜਨੀਤੀ ਕਰ ਰਹੇ ਇਹਨਾਂ ਲੁਟੇਰਿਆਂ ਤੋਂ ਜਿਨ੍ਹਾਂ ਨੇ ਕਈ-ਕਈ ਪੀੜ੍ਹੀਆਂ ਤੱਕ ਪੰਜਾਬ ਤੇ ਰਾਜ ਕਰਕੇ ਆਪਣੇ Empire ਖੜੇ ਕਰ ਲਏ ਤੇ ਪੰਜਾਬ ਦੇ ਨੌਜਵਾਨਾਂ ਨੂੰ ਦਰਦ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਕੀਤਾ ਇਹਨਾਂ ਫਿਊਡਲ ਮਾਈਂਡਸੈਟ ਲੁਟੇਰਿਆਂ ਤੋਂ ਬਚਾਉਣ ਲਈ ਹੀ ਆਮ ਆਮ ਆਦਮੀ ਆਮ ਲੋਕ ਜਿਹੜੇ ਆ ਉਹ ਰਾਜਨੀਤੀ ਚਾਹੇ ਆ ਚਾਹੇ ਉਹ ਦਿੱਲੀ ਚਰਨਿੰਦ ਕੇਜਰੀਵਾਲ ਜੀ ਦੀ ਅਗਵਾਈ ਚਾਹੇ ਹੋਣ ਜੇ ਪੰਜਾਬ ਚ ਮਾਨਸਾਬ ਦੀ ਅਗਵਾਈ ਚ ਸਰਕਾਰ ਚਲਾ ਰਹੇ ਐਮ ਐਲ ਏ ਹੂੰ ਲੇਕਿਨ ਗੰਭੀਰ ਗੱਲ ਸੋਚਣ ਵਾਲੀ ਗੱਲ ਫਿਕਰ ਵਾਲੀ ਗੱਲ ਇਹ ਆ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਕਿਹੜਾ ਚ ਦੱਸਣਾ ਚਾਹੁੰਦਾ ਹੈ ਕਿ ਇਹ ਈਤਿਹਾਮ ਲੋਕਾਂ ਕਿਹੜੇ ਮਕੋੜਾ ਹੀ ਸਮਝਦੇ ਆ ਇਹਨਾਂ ਵਾਸਤੇ ਤੇ ਵੱਟੀਆਂ ਗੱਟੀਆਂ ਵੱਡੇ ਮਹਿਲ ਵੱਡੇ ਹੋਟਲ ਲਗਜ਼ਰੀ ਬੱਸਾਂ ਲਗਜ਼ਰੀ ਕਾਰਾਂ ਵਾਲੇ ਲੋਕ ਹੀ ਐਮ ਐਲ ਏ ਬਣਨੇ ਚਾਹੀਦੇ ਆ ਐਮ ਪੀ ਬਣਨੇ ਚਾਹੀਦੇ ਆ ਜਿਨ੍ਹਾਂ ਦੇ ਸਿਰਫ ਤੇ ਸਿਰਫ ਆਪਣੇ ਪਰਿਵਾਰ ਤੱਕ ਇੰਟਰਸਟ ਆਪਣੇ ਰਿਸ਼ਤੇਦਾਰਾਂ ਤੱਕ ਇੰਟਰਸਟ ਜਿਹੜੇ ਆ ਉਹ ਪ੍ਰੋਟੈਕਟ ਕਰਨ ਦਾ ਮਤਲਬ ਹੈ ਉਹ ਸਾਰੇ ਐਗਜ਼ਾਮਪਲ ਆਪਣੇ ਸਾਹਮਣੇ ਇੱਕ ਇੱਕ ਕਰਕੇ ਆ ਰਹੇ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਰਾਜ ਚ ਕੈਬਿਨੇਟ ਮੀਟਿੰਗਾਂ ਚ ਮਤੇ ਪਾ ਕੇ ਜਿਹੜੀਆਂ ਜ਼ਮੀਨਾਂ ਸੀ ਫੋਰੈਸਟ ਦੀਆਂ ਆਪਣੇ ਹੋਟਲਾਂ ਦੀ ਕਰ ਲੈ ਲਈਆਂ ਗਈਆਂ ਜਿਹੜੇ ਟਰਾਂਸਪੋਰਟ ਡਿਪਾਰਟਮੈਂਟ ਦੀਆਂ ਗਾਇਡਲਾਈਨਾਂ ਵਾਇਲੇਸ਼ਨ ਕਰਕੇ ਆਪਣੀਆਂ ਲਗਜ਼ਰੀ ਬੱਸਾਂ ਪਾ ਲਈਆਂ ਇਹ ਲੋਕ ਇਹ ਇਹ ਸੱਤਾ ਦੇ ਲਾਲਚੀ ਲੋਕ ਤੋ ਸੁਖਬੀਰ ਬਾਦਲ ਨੂੰ ਜਿਹੜੇ ਪਰਿਵਾਰ ਬਚਾਓ ਯਾਤਰਾ 'ਚ ਮਸਕੂਲ ਮੈਂ ਕਹਿਣਾ ਚਾਹੁੰਦਾ ਔਰ ਪੰਜਾਬ ਦੇ ਲੋਕੋ ਇਹਨਾਂ ਨੂੰ ਜਵਾਬ ਮੈਸੇਜ ਤੁਸੀਂ ਦੇ ਰਹੇ ਹੋ ਪਤਾ ਲੱਗ ਰਿਹਾ ਕੋਈ ਨਹੀਂ ਇਹਨਾਂ ਦੀ ਯਾਤਰਾ ਜੁਤਰਾ ਚ ਆ ਰਿਹਾ ਇਹਨਾਂ ਦੀ ਅਸਲੀ ਮਾਨਸਿਕਤਾ ਜਿਹੜੀ ਇਹਨਾਂ ਦੀ ਜਿਹੜੀ ਆਮ ਲੋਕਾਂ ਦੇ ਪ੍ਰਤੀ ਨਫ਼ਰਤ ਗਰੀਬਾਂ ਦੇ ਪ੍ਰਤੀ ਨਫ਼ਰਤ ਜਿਹੜੇ ਸਧਾਰਨ ਪੰਜਾਬੀਆਂ ਦੇ ਪ੍ਰਤੀ ਇਹਨਾਂ ਦੇ ਮਨਾਂ 'ਚ ਜਿਹੜੀ ਨਫ਼ਰਤ ਹੈ ਇਹ ਵਾਰ-ਵਾਰ ਉਹਨੂੰ ਪ੍ਰਗਟ ਕਰਦੇ ਆ ਲekin ਪੰਜਾਬ ਦੇ ਲੋਕ ਮਾਕੂਲ ਜਵਾਬ ਦਿੰਦੇ ਵੀ ਰਹਿ ਆਉਣ ਵਾਲੇ ਟਾਈਮ 'ਚ ਵੀ ਦੇਣਗੇ ਇਹਨਾਂ ਦੀ ਅਸਲੀ ਜਿਹੜੀ ਇਹਨਾਂ ਦੀ ਅਸਲੀਅਤ ਹੈ ਜਿਹੜੀ ਜਿਹੜੀ ਅਸਲੀ ਇਹਨਾਂ ਦੇ ਚਿਹਰੇੋਂ ਬੇਨਕਾਬ ਹੋ ਚੁੱਕੀ ਹੈ ਫਿਊਡਲ ਮਾਈਂਡਸੈਟ ਜ਼ਕੀਰਦਾਰ ਲੋਕ ਹੁਣ ਬੇਪਰਦਾ ਪੰਜਾਬ 'ਚ ਹੋ ਗਿਆ ਔਰ ਸਾਰੇ ਇੱਕੋ ਥਾਲੀ ਦੇ ਚੱਟੇ ਵਟੇ ਆਏ ਚਾਹੇ ਉਹ ਭਾਜਪਾ 'ਚ ਸੁਖੀਲ ਜਾ ਖੜੀ ਹੋਣ ਚਾਹੇ ਬਾਦਵਾ ਸਾਹਿਬ ਹੋਣ ਚਾਹੇ ਸੁਖਵੀਰ ਬਾਦਲ ਹੋਣ ਵੇਖਿਆ ਉਹਦਣ ਬਾਦਲ ਸਾਹਿਬ ਦੀ ਬਰਸੀ ਤੇ ਕਿਤਰਾ ਕਿ ਤਰ੍ਹਾਂ ਸੁਨੀਲ ਜਾਖੜ ਕਿਸ ਤਰੀਕੇ ਨਾਲ ਬਾਦਲ ਸਾਹਿਬ ਦੇ ਗੁਣਗਾਨ ਕਰ ਰਹੀ ਸੀ ਤੇ ਤਿੰਨ ਸਾਲ ਪਹਿਲਾਂ ਦੀ ਵੀਡੀਓ ਮੈਂ ਦਿਖਾ ਦੂਆ ਅਸੀਂ ਟਵੀਟ ਕੀਤੀ ਹੈ ਸਾਡੀ ਪਾਰਟੀ ਦੇ ਪੇਜ ਤੇ ਇਹੀ ਸੁਖਵੀਰ ਬਾਦਲ ਨੂੰ ਗਾਲਾਂ ਕੱਢ ਰਹੀ ਹੁਣ ਸੱਤਾ ਤੋਂ ਬਾਹਰ ਹੋ ਗਏ ਆ ਤੇ ਆਜੋ ਇਕੱਠੇ ਹੋ ਜੀਏ ਇਹ ਫਿਊਡਲ ਮਾਈਂਡ ਸੈਟ ਲੋਕ ਜਿਨ੍ਹਾਂ ਨੇ ਸਿਰਫ ਤੇ ਸਿਰਫ ਆਪਣੇ ਇੰਟਰਸਟ ਪ੍ਰੋਟੈਕਟ ਕੀਤੇ ਆ ਲੋਕਾਂ ਦੇ ਹਿੱਤਾਂ ਦਾ ਕਾਣ ਕੀਤਾ ਇਹਨਾਂ ਤੋਂ ਸਾਫ਼ ਤਾਂ ਪੰਜਾਬੀ ਰਹਿਣ ਇਹ ਇਹ ਅਹਿਮ ਵਿਸ਼ੇ ਨੂੰ ਲੈ ਕੇ ਮੈਂ ਸਾਡੇ ਨਾਲ ਗੱਲ ਹੋਇਆ ਸੀ ਤੁਹਾਡਾ ਕੋਈ ਸ विषय ऐसी कोई सवाल हो सकते पंजाब में चाहे वो इलेक्ट्री डिपार्टमेंट है चाहे वो राशन पहुँचाने को लेकर क्यों तो ऐसे विकास हो रहे हैं वही एक काउसेस जो लगभग दो हजार अठारह पंजाब सरकार के पास इकट्ठा हुआ किसी भी दिया जा रहा क्या नहीं काउ टैक्स के नाम पे काउसेस के नाम पे टैक्स नहीं है सेस है ਉਹ ਤੇ ਆਪਾਂ ਵੇਖ ਹੀ ਲਿਆ ਕਿ ਕਾਂਗਰਸੀ ਹੈਲਥ ਮਿਨਿਸਟਰ ਨੇ ਕਿਤਰਾ ਗਊਸ਼ਾਲਾ ਦੇ ਨਾਂ ਤੇ ਜ਼ਮੀਨਾਂ ਵੀ ਹੜਤ ਲੀਆਂ ਸੀ ਡੈਫੀਨੇਟਲੀ ਇਹ ਸਾਰੀ ਚੀਜ਼ਾਂ ਉਹ ਸੀ ਸਟ੍ਰੀਮਲਾਈਨ ਕਰ ਰਹੇ ਬੇਸਿਕਲੀ ਇਹਦੇ ਪਿੱਛੇ ਇਹਨਾਂ ਦੇ ਪੋਲੀਟਿਕਲ ਜਾਂ ਨਿੱਜੀ ਇੰਟਰਸਟ ਸੀਗੇ ਇਸ ਪਿੱਛੇ ਪੋਲੀਟਿਕਸ ਜਿਹੜੀ ਸੀ ਉਹ ਨਿੱਜੀ ਇੰਟਰਸਟ ਸੀ ਗਊਸ਼ਾਲਾ ਆ ਕੇ ਗਊਸ਼ਾਲਾ ਦੇ ਨਾਂ ਤੇ ਜ਼ਮੀਨਾਂ ਸਰਕਾਰ ਪੰਚਾਇਤੀ ਲੋਟ ਕਰਾ ਕੇ ਉਸ ਨੂੰ ਆਪਣੇ ਹੋਟਲ ਵਿਆਹ ਸ਼ਾਦੀਆਂ ਦੇ ਕਾਰੋਬਾਰਾਂ 'ਚ ਖੜੇ ਕਰਨਾ ਸੀ ਆ ਮਾਨ ਸਾਹਿਬ ਦੀ ਸਰਕਾਰ ਦਾ ਇਹ ਮੰਨਣਾ ਹੈ कि ਜਿਹੜੇ ادارے ਦੀ ਜਿਹੜੀ ਜ਼ਮੀਨ ਅਨੌਟ ਹੋਵੇ ਉਸ ادارے ਦੀ ਬਿਹਤਰੀ ਲਈ ਵਰਤੀ ਜਾਵੇ ਅਸੀਂ ਉਹਨੂੰ ਸਟਰੀਮ ਲਾਈਨ ਕਰ ਰਹੇ ਹਾਂ ਉਹ ਤੁਸੀਂ ਦੇਖੋਗੇ ਹੁਣ ਵਾਲੇ ਟਾਈਮ 'ਚ ਚਾਹੇ ਉਹ ਗਊਸ਼ਾਲਾ ਦੀ ਗੱਲ ਹੋਵੇ ਚਾਹੇ ਪੰਚਾਇਤੀ ਜ਼ਮੀਨਾਂ ਦੀ ਬਿਹਤਰ ਵਰਤੋਂ ਦੀ ਗੱਲ ਹੋਵੇ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਟਰੀਮ ਲਾਈਨ ਕਰ ਰਹੇ ਹਾਂ ਸਾਹਮਣੇ ਆਊਗਾ ਉਸ ਉਸ ادارے ਲਈ ਹੀ ਵਰਤੇ ਜਾਊਗਾ ਕਿਸੇ ਨਿੱਜੀ ਇੰਟਰਸਟ ਲਈ ਇਹ ਦੁਰਪਯੋਗ ਹੋਏਗਾ ਸਾਰਿਆਂ ਲਈ ਤਾਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ